ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋਗੇ KhanuriBorder ਤੋਂ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜਿਹੜਾ ਪੁਲਿਸ ਨੇ, ਹਰਿਆਣਾ ਪੁਲਿਸ ਨੇ ਕੁੱਟ ਵੀ ਖਾਧੀ ਹੈ ਕਿਸਾਨਾਂ ਤੋਂ ਤੇ ਕਿੰਨਾ ਮੋਦੀ ਦੇ ਹੁਕਮ ਤੇ ਕਿੰਨਾ ਕੁਛ ਕੀਤਾ ਹੈਗਾ।
ਇਹ ਨੇ ਕਿਸਾਨ
ਅੱਥਰੂ ਗੈਸ ਮਾਰੀ ਹੈਗੀ, ਰੋੜੇ ਤੱਕ ਮਾਰੇ ਨੇ ਬਈ।
ਜਿਹੜੇ ਬਾਰਡਰ ਤੋੜਨ ਵਾਸਤੇ ਲਵੇ ਲੱਗੇ ਨੇ, ਹਜੇ ਉੱਥੋਂ ਆ ਰਿਹਾ ਕਾਫਲਾ।
ਤੁਸੀਂ ਇਸ ਪੁਲਿਸ ਵਾਲਿਆਂ ਦੀ ਤੁਸੀਂ ਹਰਕਤਾਂ ਦੇਖ ਲਓ, ਕਿਵੇਂ ਪੁਲਿਸ ਦੇ ਕਿਸਾਨਾਂ ਤੇ ਲਾਠੀ ਚਾਰਜ, ਕਿੱਡੇ ਕਿੱਡੇ ਹਥਿਆਰ ਕਿਸਾਨਾਂ ਦੇ ਖਿਲਾਫ ਵਰਤੇ ਜਾ ਰਹੇ ਨੇ। ਤੁਹਾਨੂੰ ਅੱਗੇ ਦਿਖਾਵਾਂਗੇ ਅੱਥਰੂ ਗੈਸ, ਵੱਡੀਆਂ ਵੱਡੀਆਂ ਬੰਦੂਕਾਂ ਲਈ ਫਿਰਦੇ ਨੇ ਬਈ, ਇਹਦੇ ਵਿੱਚ ਗੋਲੀਆਂ ਮਾਰ ਰਹੇ ਨੇਗੇ। ਤੇ ਉਹਦੇ ਵਿੱਚ ਬਈ ਦੇਖ ਲਓ, ਇੱਕ ਪਾਸੇ ਕਿਸਾਨ ਨੇ ਅੰਨਦਾਤਾ, ਕਿਉਂਕਿ ਇਹਨਾਂ ਦਾ ਲੜਨਾ ਕੰਮ ਨਹੀਂ ਇਹਨਾਂ ਦਾ ਹੈਗਾ, ਫਸਲ ਉਗਾਉਣਾ ਕੰਮ ਆ ਇਹਨਾਂ ਦਾ। ਹੁਣ ਜਿਹੜੀ ਪੁਲਿਸ ਹੈਗੀ ਉਹ ਸਪੈਸ਼ਲ ਲੜਨ ਵਾਸਤੇ ਰੱਖੀ ਹੋਈ ਹੈਗੀ। ਆਹ ਦੇਖ ਸਕਦੇ ਹੋ ਬਈ, ਕਿੱਲਾਂ ਲਾ ਰੱਖੇ ਨੇ KhanuriBorder ਤੇ ਕਿਵੇਂ। ਕਿਸਾਨਾਂ ਦਾ ਕੰਮ ਹੈ ਫਸਲ ਨੂੰ ਉਗਾਉਣਾ, ਪਰ ਇਹ ਲੜਾ ਰਹੇ ਨੇ ਕਿਸਾਨਾਂ ਨਾਲ ਪੁਲਿਸ ਨੂੰ। ਸਰਕਾਰ ਨੂੰ ਯਾਰ ਜਮੀ ਸ਼ਰਮ ਨਹੀਂ ਆਉਂਦੀ ਹੈਗੀ ਵੀ ਇਹ ਪੁਲਿਸ ਜਿਹੜੀ ਹੁੰਦੀ ਹੈਗੀ ਉਹ ਲੋਕਾਂ ਦੇ ਹਿੱਤ ਵਾਸਤੇ ਹੁੰਦੀ, ਲੋਕਾਂ ਦੀ ਰੱਖਿਆ ਕਰਨ ਵਾਸਤੇ ਹੁੰਦੀ ਹੈ। ਇਹ ਲੋਕਾਂ ਨੂੰ ਕੁੱਟਣ ਵਾਸਤੇ ਇਹਨਾਂ ਨੇ ਹਰਿਆਣਾ ਸਰਕਾਰ ਨੇ ਪੁਲਿਸ ਰੱਖੀ ਹੋਈ ਆ। ਦੇਖ ਸਕਦੇ ਹੋ ਬਾਈ ਕਿੰਨੇ ਕਿਸਾਨ ਵੀਰ ਪਹੁੰਚੇ ਹੋਏ ਨੇਗੇ। ਅੱਥਰੂ ਗੈਸ ਦੇ ਗੋਲੀ ਵੀ ਛੱਡਣਗੇ, ਤੁਹਾਨੂੰ ਦਿਖਾਊਂਗਾ ਅੱਗੇ, ਤੇ ਆਪਣੇ ਉਹ ਵੀ ਛੱਡਣਗੇ ਬਾਈ, ਆਪਣੇ ਪਾਣੀ ਦੀਆਂ ਬੁਛਾੜਾਂ ਵੀ ਛੱਡਣਗੇ। ਆਹ ਦੇਖ ਸਕਦੇ ਹੋ ਕਿਵੇਂ ਖੜੇ ਨੇ ਬਾਈ, ਕਿਵੇਂ ਪੁਲਿਸ ਲਾਈ ਹੋਈ ਹੈਗੀ ਆਪਣੇ KhanuriBorder ਤੇ, ਤੇ ਕਿਵੇਂ ਅੱਥਰੂ ਗੈਸ ਦੇ ਬਈ ਆਹ ਦੇਖੋ ਗੋਲੇ ਛੱਡ ਰਹੀ ਹੈਗੀ ਸਰਕਾਰ, ਕਿਵੇਂ ਛੱਡ ਰਹੇ ਨੇ ਪੁਲਿਸ ਵਾਲੇ। ਕਿਸਾਨ ਬਾਈ ਫਸਲ ਆ ਜਿਹੜੀ ਉਹ ਅੰਨਦਾਤਾ ਕਿਹਾ ਗਿਆ ਇਹਨੂੰ, ਇਹ ਫਸਲ ਪੈਦਾ ਕਰਨ ਵਾਸਤੇ ਨੇ ਕਿਸਾਨ, ਨਾ ਕਿ ਲੜਨ ਵਾਸਤੇ ਨੇ। ਪਰ ਹੁਣ ਕਿਸਾਨ ਲੜ ਵੀ ਰਹੇ ਨੇ ਆਪਦੇ ਹੱਕਾਂ ਵਾਸਤੇ। ਆਹ ਦੇਖ ਸਕਦੇ ਹੋ ਬਾਈ ਵੀਡੀਓ 'ਚ, ਚੱਲਦੀ ਚੱਲਦੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਅੱਥਰੂ ਗੈਸ ਦੇ ਗੋਲੇ ਵਸਾ ਰਹੀ ਹੈ।
ਆਹ ਦੇਖ ਲਓ ਬਾਈ, ਓਏ ਪੰਜਾਬੀ ਫੇਰ ਆ ਗਏ।
ਇਹ ਡੇਗਦੇ ਕਾਹਦੇ ਨਾਲ ਨੇ? ਬੰਦੂਕ ਨਾਲ ਓਏ?
ਹੋਰ।
ਉਹ ਵੱਜਿਆ ਓਏ ਉਹਦੇ ਮੀਡੀਆ ਵਾਲੇ ਦੇ, ਕੈਮਰੇ ਵਾਲੇ ਦੇ।
ਕਿਹਦੇ ਹੈ?
ਮੈਂ ਤਾਂ ਐਨਕ ਲਾਉਣਾ ਬਾਈ, ਹਨਾ ਓਏ।
ਅਸੀਂ ਖੜੇ ਤੇ ਬਾਈ, ਸਾਡੇ ਤੇ ਵੀ ਆ ਦੇਖੋ, ਆਹ ਮਾਰਿਆ ਗੋਲਾ, ਆਹ ਮਾਰਿਆ। ਸਾਡੇ ਜਮਾਂ ਉੱਤੇ ਵੀ ਆ ਕੇ ਗੋਲਾ ਵੱਜਿਆ ਗਾ, ਜਮਾਂ ਉੱਤੇ ਘੱਟ ਤੋਂ ਘੱਟ 5-6 ਗੋਲੇ ਡਿੱਗੇ ਨੇ ਸਾਡੇ ਲਵੇ। ਤੇ ਉਸ ਤੋਂ ਬਾਅਦ ਆਪਾਂ ਨੇ ਵੀਡੀਓ ਕਰੀ ਬੰਦ ਤੇ ਆਪਣੇ ਕੰਮ ਜਿਹੜੇ ਆਪਾਂ ਕਰਨ ਆਏ ਸੀ, ਬੈਰੀਕੇਡ ਤੋੜਨ ਆਏ ਸੀ, ਉਸ ਤੋਂ ਬਾਅਦ ਕਰਾ ਉਹ ਤੇ ਉਹਨਾਂ ਵਾਲੀ ਵੀਡੀਓ ਤੁਹਾਨੂੰ ਅੱਗੇ ਮਿਲ ਜਾਣਗੀਆਂ। ਤੇ ਇਹ ਬਾਈ ਹੁਣ ਖੜੇ ਨੇ ਅਜੇ, ਇਹ ਉੱਤੇ ਜਿਹੜੇ ਅੱਥਰੂ ਗੈਸ ਬਸਰਾ ਰਹੇ ਨੇਗੇ, ਡੇਗ ਰਹੇ ਨੇ ਆਪਣੇ ਕਨੀ। ਆਹ ਤੁਹਾਨੂੰ ਦਿਖਾਉਣਾ ਉਰੇ, ਇਹ ਡੇਗ ਰਹੇ ਨੇ। ਉਦੋਂ ਬਾਅਦ ਬਾਈ ਇਹ ਆਉਣਗੇ ਵੀ ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹ ਜਮਾਂ ਆਪਣੇ ਤੇ ਆਹ ਇੱਥੇ ਡੇਗਤਾ ਸੀ ਆਪਣੇ ਤੇ ਬਾਈ ਜਮਾਂ।
ਕਦੋਂ
ਉਹਦੀ ਲੈ ਆ ਜਾਂਦਾ ਜਿਹੜਾ ਛੱਡੀਆਂ।
ਉਹ ਫਿਰਦਾ ਨਾਈ ਵਾਲਾ ਤਾਂ ਮੂਹਰੇ ਸਾਰਿਆਂ ਤੋਂ ਓਏ।
ਇਹ ਆਹ ਦੇਖੋ ਬਈ, ਅਗਲਾ ਗੋਲਾ ਫੇਰ ਆਪਣੇ ਤੇ ਇੱਥੇ ਡੇਗਤਾ ਸੀਗਾ। ਆਹ ਦੇਖੋ, ਕਿਸਾਨ ਵੀਰ ਗੋਲਿਆਂ ਦਾ ਹੱਲ ਵੀ ਕਰਤਾ ਨਾਲ ਦੀ ਨਾਲ, ਡਾਂਗਾਂ ਨਾਲ ਗੋਲਿਆਂ ਦਾ ਹੱਲ ਉਹਦੀ ਕਰ ਦਿੰਦੇ ਨੇ ਮੌਕੇ ਦੀ। ਆਹ ਕਰਤਾ ਬਈ, ਟੰਬਿਆਂ ਨਾਲ ਉਹਦੀ ਢੇੜ ਦਿੰਦੇ ਨੇ, ਪਰ ਡੇਗ ਦਿੰਦੇ ਨੇ ਬਈ ਇਹ ਫਿਰ ਵੀ, ਕਿਉਂਕਿ ਇਹਨਾਂ ਲਈ ਹਥਿਆਰ ਵੱਧ ਨੇ, ਆਪਣੇ ਲਈ ਘੱਟ ਨੇ। ਇਹ ਆਹ ਡੇਗਤਾ ਬਈ, ਆਹ ਆਪਣੇ ਤੇ ਡਿੱਗ ਗਿਆ ਤੀ। ਆਹ ਦੇਖੋ, ਆਹ ਪਿਆ ਜਮੀ।
ਕੋਈ ਕਿਸੇ ਨਾਲ ਮਤਲਬ ਹੀ ਨਹੀਂ ਇਹਨਾਂ ਨੂੰ, ਕਿਸੇ ਨਾਲ ਵੀ, ਬਸ ਬਹੁਤ ਜ਼ਿਆਦਾ ਮਤਲਬ ਕਿ ਧੱਕਾ ਕਰ ਰਹੇ ਨੇ ਇਹ। ਪਰ ਕਿਸਾਨ ਵੀ ਡਟ ਕੇ ਆਏ ਨੇ, ਪਿੱਛੇ ਹਟਣ ਵਾਲੇ ਨਹੀਂ ਹੈਗੇ ਬਾਈ। ਇਹ ਡਾਂਗਾਂ ਨਾਲ ਉਹਦੀ ਹੱਲ ਕਰ ਦਿੰਦੇ ਸੀ ਗੈਸ ਦਾ। ਆਹ ਆ ਗਿਆ ਬਾਬਾ, ਆਹ ਦੇਖੋ, ਇਹ ਆ ਲੈ ਬਾਈ ਨੇ ਐਂ ਫਰੋਲ ਕੇ ਨਾ ਉਹਦੀ ਡਾਂਗ ਫੇਰ ਦਿੰਦੇ ਨੇ ਗੋਲੇ 'ਤੇ। ਕੋਈ ਬਾਈ ਕੋਈ ਉਹ ਨਹੀਂ ਹੈਗਾ, ਉਹਦੀ ਰੇਲ ਬਣਾ ਦਿੰਦੇ ਨੇ ਗੋਲੇ ਦੀ। ਆਹ ਲੈ, ਅੱਜ ਆਪਣੇ ਲਵੇ ਬੋਰੀਆਂ ਨਹੀਂ ਸੀ, ਕੱਲ੍ਹ ਨੂੰ ਬੋਰੀਆਂ ਮੰਗਾਈਆਂ ਨੇ, ਕੱਲ੍ਹ ਨੂੰ ਬੋਰੀਆਂ ਲੈ ਕੇ ਬੋਰੀਆਂ ਭਿਉਂ ਕੇ ਉਦੋਂ ਬਾਅਦ ਕਰਾਂਗੇ। ਆਹ ਮਾਰਿਆ ਬਾਈ, ਇੱਕ ਹੋਰ ਮਾਰਿਆ ਦੇਖੋ, ਆਪਣੇ 'ਤੇ ਟਾਰਗੇਟ ਕਰ ਲਿਆ ਤੀ, ਆਪਣੇ 'ਤੇ ਮਾਰਦੇ ਸਿੱਧੀ। ਆਹ ਆ ਗਏ ਬਾਈ, ਹੁਣ ਚੜ੍ਹਿਆ ਹੀ ਦੇਖੋ ਬਾਈ, ਬਹੁਤ ਜ਼ਿਆਦੇ ਨੇਗੇ, ਬਹੁਤ ਜ਼ਿਆਦੇ ਨੇ, ਪਰ ਕਿਸਾਨ ਪਿੱਛੋਂ ਹੱਲੇ ਨਹੀਂ ਹੈਗੇ। ਬਹੁਤ ਡਟ ਕੇ ਮੁਕਾਬਲਾ ਕਰਿਆ।
ਵੀਡੀਓ ਤਾਂ ਚੱਲੀ ਜਾਂਦੇ।
ਹਜੇ ਜਿਹੜਾ ਪਿਛਲਾ ਕਾਫਲਾ ਸੀ ਉਹ ਆਇਆ ਨਹੀਂ ਸੀ ਬਈ, ਉਦੋਂ ਪਹਿਲੀ ਲੱਗ ਰਹੀ ਸੀ ਹਰਿਆਣੇ ਵਾਲੀ। ਇਹ
ਉਰੋਂ ਨਾ ਮਾਰਨ ਕਿਤੇ ਆ ਕੇ ਅਥਰੂ ਗੋਲੇ।
ਭਾਜੜਾਂ ਪਾਤੀਆਂ ਸੀ ਬਈ ਪੁਲਿਸ ਦੀਆਂ ਵਾਪਸ ਵਾਪਸ। ਤੁਸੀਂ ਦੇਖ ਲਿਓ ਵੀਡੀਓ, ਅੱਗੇ ਵੀਡੀਓ ਆ ਰਹੀ ਹੈ ਬਈ, ਤੁਸੀਂ ਦੇਖਿਓ ਪੁਲਿਸ ਨੂੰ ਕਿਵੇਂ ਵਾਪਸ ਮੁੜਨਾ ਪਊਗਾ। ਬਾਬਾ ਹੀ ਮੋੜ ਦੂ, ਇਹ ਬਾਬਾ ਆਊਗਾ ਅੱਗੇ।
ਕੀ ਹੋ ਗਿਆ ਓਏ? ਐਂ ਬਣਾ ਲਿਆ ਕਰਦਾ ਲੋਕ ਕੈਮਰੇ 'ਚ ਕਿ ਬਣਦੀ ਨੀ ਹੁੰਦੀ
ਤੇ ਆ ਆ ਰਹੇ ਨੇ ਪੁਲਿਸ ਕਰਮਚਾਰੀ, ਇਹਨਾਂ ਲਵੇ ਕਿੰਨੇ ਕਿੰਨੇ ਹਥਿਆਰ ਨੇ। ਉਹਨਾਂ ਲਵੇ ਸਿਰਫ ਮੈਂ ਕਹਿੰਦਾ ਸਾਦੀ ਡਾਂਗ, ਜਿਵੇਂ ਆਪਾਂ ਸਾਦੀ ਡਾਂਗ ਰੱਖੀ ਹੋਈ ਹੈ, ਉਹਦੇ ਨਾਲ ਹੀ ਵਾਪਸ ਮੋੜ ਦੇਣਗੇ।
ਹੈ ਓਏ? ਓਏ ਚੱਲ ਕੁਲਵੀਰ, ਆਪਦੀ ਸੇਫਟੀ ਆ ਯਾਰ।
ਇਹ ਟ੍ਰੇਨਡ ਨੇ ਬਾਈ, ਇਹ ਕੁੱਟਣ ਵਾਸਤੇ ਟ੍ਰੇਨਡ ਨੇ, ਪਰ ਕਿਸਾਨ ਨੇ ਜਿਹੜੇ ਉਹ ਜਿਵੇਂ ਕਹਿੰਦੇ ਖੇਤਾਂ 'ਚ ਟ੍ਰੇਨਡ ਕਰੇ ਨੇ, ਕਿਉਂਕਿ ਰੋਜ਼ ਦੀ ਕੰਮ ਇਹ ਖਤਰਿਆਂ ਨਾਲ ਹੀ ਖੇਡਦੇ ਨੇ ਕਿਸਾਨ।
ਓਏ ਚੱਲ, ਉਹ ਚੱਕੀ ਖੜਾ ਬੰਦੂਕ। ਓਏ ਬਾਈ ਚੱਲੀ ਨੀਚੇ।
ਤੁਹਾਨੂੰ ਦਿਖਾਉਣਾ ਅੱਗੇ ਕਿਵੇਂ ਵਾਪਸ ਮੋੜ ਦੇਣਗੇ
ਓਏ ਚੱਲ ਕੁਲਵੀਰ ਯਾਰ।
ਪੁਲਿਸ ਨੂੰ ਬਾਈ, ਭਾਜੜਾਂ ਪਾ ਦੇਣਗੇ। ਵੀਡੀਓ ਦੇਖਿਓ ਤੁਸੀਂ।
ਹੋਰ ਹੋਰ।
ਮੈਂ ਤਾਂ ਕਹਿੰਦਾ ਬੈਠਾ ਰਹਿ।
ਓਏ ਜੇ ਮਾਰਿਆ ਇੱਕ ਉਹਦੀ ਡੇਗ ਲਾਣਗੇ ਆਪਾਂ ਨੂੰ।
ਉਹ ਲੈ ਗਏ ਟਰੈਕਟਰ ਓਏ। ਕੁਛ ਨਹੀਂ ਹੁੰਦਾ, ਬੈਠਾ ਰਹਿ ਯਾਰ।
ਉਹ ਕਿਵੇਂ ਲੈ ਗਏ ਟਰੈਕਟਰ?
ਉਹ ਲੈ ਗਏ ਭੈਣ ਦਾ, ਛੱਡ ਕੇ ਭੱਜ ਗਏ ਆਪਣੇ ਵਾਲੇ।
ਹੈਂ?
ਆਹ ਦੇਖ ਲਓ, ਇਹ ਆ ਜਾ ਰਹੇ ਨੇ ਭੱਜੇ, ਆ ਰਹੇ ਨੇ ਬਈ, ਆ ਜਾਂਦੇ ਨੇ ਭੱਜੇ। ਆਹ ਦੇਖੋ, ਇਹ ਆਪਣੇ ਵਾਲੇ ਪੈ ਜਾਣਗੇ ਹੁਣ। ਇਹ ਆਹ ਲੈ ਗਏ, ਇਹ ਆਹ ਪੈ ਗਏ, ਆਹ ਕਰਤਾ ਵੈਲਡ, ਇਹ ਉਹ ਮੁੜ ਗਏ ਪਿੱਛੇ। ਇਹ ਅੱਥਰੂ ਗਏ ਜੇ ਨਾ ਉਹਦੇ ਨਾਲ ਸਿੱਧੇ ਮੱਥੇ ਦੇਖ ਲੈਣੇ, ਵਾਪਸ ਮੋੜ ਦੇ ਦੀ ਵਾਪਸ। ਇਹ ਆਹ ਉਹ ਆਹ ਮੁੜਦੇ ਬਈ, ਆਹ ਦੇਖ ਲਓ, ਆਹ ਮੋੜਦੇ ਪਿੱਛੇ ਆ ਜਾਂਦੇ ਨੇ, ਆ ਜਾਂਦੇ ਨੇ ਭੱਜੇ, ਆਹ ਜਾਂਦੇ ਨੇ। ਆਹ ਲੈ, ਆਹ ਦੇਖੋ ਬਾਈ, ਇਹ ਆਹ ਬਣਾਤੀ ਰੇਲ, ਉਹ ਬਣਾਤੀ ਰੇਲ, ਆਹ ਜਾਂਦੇ ਨੇ ਭੱਜੇ ਪੁਲਿਸ ਵਾਲੇ। ਅੱਥਰੂ ਗਏ ਤੇ ਗੋਲਿਆਂ ਕਰਕੇ ਨੇ ਬਈ ਵਾਪਸ ਮੋੜ ਤੇ ਉਹ ਜਾਂਦੇ ਨੇ ਉਡੇ।
ਪਾਣੀ ਲੱਗ ਗਿਆ। ਪਾਣੀ ਦੀ ਵਰਖਾ।
ਬਾਈ ਪਾਣੀ ਦੀ ਬਰਸਾਤ ਕਰਤੀ। ਉਹ ਮਾਰਿਆ, ਉਹ ਮਾਰਿਆ, ਉਹ ਮਾਰਿਆ ਦੜ ਦੇ ਆਪਸੀ। ਉਹ ਮਾਰਿਆ, ਉਹ ਪੈ ਗਈ, ਆ ਪੈ ਗਈ ਸਿੰਘਾਂ ਦੀ ਲੜਾਈ। ਆ ਦੇਖ, ਆ ਦੇਖ ਬਾਈ, ਆ ਦੇਖ, ਆ ਦੇਖ, ਉਹ ਤੋੜਤਾ ਬੈਰੀਕੇਡ ਜਾ, ਉਹ ਤੋੜਤਾ। ਆ ਦੇਖ ਲਓ ਬਾਈ।
ਪੰਜਾਬ ਦੇ ਵਾਰਸ ਕਦੀ ਦੀਪ ਸਿੱਧੂ ਨੇ ਮਰਾਉਂਦੇ ਐਕਸੀਡੈਂਟ ਸਾਲਿਆ।
ਉਹ ਸਾਲਾ ਦੱਲਿਓ।
ਹਥਿਆਰ ਛੱਡ ਗਿਆ। ਤੁਹਾਨੂੰ ਦੱਸਦੇ ਪੰਜਾਬ ਕੀ ਚੀਜ਼ ਆ, ਤੁਹਾਨੂੰ ਦੱਸਦੇ ਪੰਜਾਬ ਕੀ ਚੀਜ਼ ਆ।
ਉਹ ਬਰਾਬਰ ਦੀ ਟੱਕਰ ਲਾਓ।
ਬਰਾਬਰ ਦੀ ਟੱਕਰ।
ਬਾਬੇ ਆ ਬਾਜੀ।
ਆਂਸੂ ਗੈਸ ਛੱਡੀ ਜਾਂਦੇ ਆ।
ਓਏ ਨਹੀਂ ਰੋੜਾ।